ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਗੱਲ ਕਰਾਂਗੇ ਨਕੋਦਰ ਦੀ। ਨਕੋਦਰ ਦੇ ਵਿੱਚ ਉਸ ਵੇਲੇ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ ਜਦੋਂ ਇੱਥੇ ਇੱਕ ਬੇਅਦਬੀ ਦੀ ਘਟਨਾ ਸਾਹਮਣੇ ਆਈ। ਤਾਂ ਦੱਸ ਦਈਏ ਕਿ ਨਹਿਰ ਕੰਢੇ ਕਿਸੇ ਦੇ ਵੱਲੋਂ ਪਵਿੱਤਰ ਗੁਟਕਾ ਸਾਹਿਬ ਲਾਲ ਰੰਗ ਦੇ ਕੱਪੜੇ ਦੇ ਵਿੱਚ ਬੰਨ੍ਹ ਕੇ ਅਤੇ ਪੋਥੀ ਸਾਹਿਬ ਤੋਂ ਇਸ ਤੋਂ ਇਲਾਵਾ ਹੋਰ ਧਾਰਮਿਕ ਤਸਵੀਰਾਂ ਜਿਹੜੇ ਕਿ ਨਹਿਰ ਕੰਢੇ ਸੁੱਟੀਆਂ ਹੋਈਆਂ ਸੀ, ਤੇ ਉੱਥੋਂ ਰਾਹ ਜਾਂਦੇ ਇੱਕ ਵਿਅਕਤੀ ਨੇ ਜਦੋਂ ਦੇਖਿਆ ਤਾਂ ਉਸਨੇ ਫਟਾਫਟ ਹੋਰ ਸਿੱਖ ਸੰਗਤਾਂ ਨੂੰ ਸੂਚਿਤ ਕੀਤਾ, ਜਿਸ ਤੋਂ ਬਾਅਦ ਮੌਕੇ ਦੇ ਉੱਤੇ ਪਿੰਡ ਵਾਸੀ ਤੇ ਹੋਰ ਸਿੱਖ ਸੰਗਤਾਂ ਇਕੱਠੀਆਂ ਹੋ ਜਾਂਦੀਆਂ ਨੇ, ਜਿਸ ਦੇ ਵੱਲੋਂ ਇਸ ਘਟਨਾ ਦੀ ਬੇਹੱਦ ਨਿੰਦਿਆ ਕੀਤੀ ਗਈ ਹੈ। ਆਓ ਨਜ਼ਰ ਮਾਰਦੇ ਹਾਂ ਤਸਵੀਰਾਂ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਕੋਦਰ ਸ਼ੰਕਰ ਰੋਡ ਤੇ ਸੂਆ ਨਾ ਜਿਹੜਾ ਸੰਗਤ ਜੀ, ਸ਼ਰਕਪੁਰੇ ਤੋਂ ਪਹਿਲਾਂ ਇੱਥੇ ਕੋਈ ਪਾਪੀ ਬੰਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਸਰੂਪ ਆਹ ਵੇਖੋ ਜੀ, ਜਪਜੀ ਸਾਹਿਬ ਦਾ ਗੁਟਕਾ, ਰਹਿਰਾਸ ਸਾਹਿਬ ਦਾ ਗੁਟਕਾ ਤੇ ਆਹ ਹੈਗਾ ਵਾ ਜੀ ਸੁਖਮਨੀ ਸਾਹਿਬ ਦਾ ਗੁਟਕਾ, ਤੇ ਇਹਦੇ ਵਿੱਚ ਆ ਇੱਕ ਵੱਡਾ ਦੂਜਾ ਭਾਗ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਦੂਜਾ ਭਾਗ ਦੂਜੀ ਪੋਥੀ ਗੁਰੂ ਗ੍ਰੰਥ ਸਾਹਿਬ ਜੀ ਦੀ ਆ ਜੀ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸੂਆ ਆ ਜੀ ਆ ਸਰਪੁਰੇ ਜੋ ਜਾਈਦਾ ਨਹਿਰ ਦੇ ਕੋਲ।
ਆਹ ਵੇਖੋ, ਮਹਾਰਾਜ ਦਾ ਸਰੂਪ ਹੀ ਆ ਸਾਰਾ। ਤੇ ਇਹ ਇੱਥੇ ਕੋਈ ਸੁੱਟ ਗਿਆ ਪਾਪੀ ਬੰਦਾ, ਤੇ ਸਾਰੀ ਸੰਗਤ ਨੂੰ ਬੇਨਤੀ ਆ ਵੀ ਇੱਥੇ ਜਲਦੀ ਤੋਂ ਜਲਦੀ ਪਹੁੰਚੋ।
ਹਾਂਜੀ ਹਾਂਜੀ। ਇਹ ਆਪਾਂ ਬੇਨਤੀ ਅਜੇ ਹੋਇਆ ਤੇ ਉਹਨੂੰ ਕੁਛ ਨੀਗਾ ਪਾੜ ਦੇ ਵੀ ਸਿੱਟੇ ਹੋਏ ਅੰਗ ਨਹੀਂ ਪਾੜੇ, ਦੂਜਾ ਭਾਗ ਆ।
ਅਸੀਂ ਡਟੇ ਆ ਗੁਰੂ ਮਹਾਰਾਜ ਦੇ ਭਾਣੇ 'ਚ ਉਹਦੀ ਸੇਵਾ ਵਾਸਤੇ।
ਵਿੱਚ ਫੋਟੋਆਂ ਵੀ ਆ, ਇੱਕ ਆਪਣੀ ਸਿੰਘ ਸਾਹਿਬ ਫੋਟੋ ਵਾਲੇ ਦੇ ਵੀ ਆਪਾਂ ਸਨਮਾਨ ਚਿੰਨ੍ਹ ਉਹ ਵੀ ਹੈਗਾ ਆ ਵਿੱਚ।
ਅਸੀਂ ਉਹਦੀ ਸੇਵਾ ਨਹੀਂ ਕਰ ਸਕਦੇ, ਪਰ ਸੰਗਤ ਜੀ ਤੁਹਾਡਾ ਫਰਜ਼ ਆ ਆਪਣੇ ਗੁਰੂ ਲਈ, ਉਸ ਅਕਾਲ ਪੁਰਖ ਲਈ ਜਿਹਨੇ ਸਾਨੂੰ ਬਾਣੀ ਬਖਸ਼ੀ ਆ, ਸਾਨੂੰ ਜੀਵਨ ਬਖਸ਼ਿਆ ਵਾ।
ਇਹ ਹੁਣ ਸਿੱਟ ਕੌਣ ਗਿਆ ਇਹ ਨਹੀਂ ਪਤਾ ਲੱਗਿਆ, ਤੇ ਆਪਾਂ ਉਹਨੂੰ ਸਥਾਪਿਤ ਕਰ ਦਈਏ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਜਿਹੜਾ ਸਰੂਪ ਆ ਦੂਜਾ ਭਾਗ।
ਮੇਰਾ ਮੋਬਾਈਲ ਨੰਬਰ ਹੈ ਅਠਾਨਵੇਂ ਸੱਤ ਸਤਾਸੀ ਤਿਰਾਨਵੇਂ ਅੱਠ ਸੌ ਦੋ, ਨੌ ਅੱਠ ਸੱਤ ਅੱਠ ਸੱਤ ਨੌ ਤਿੰਨ ਅੱਠ ਜ਼ੀਰੋ ਦੋ।
ਸਨਮਾਨ ਉਹ ਵੀ ਇੱਧਰ ਆ ਸਾਰੇ ਆ ਜਾਓ।
ਸਾਰੀ ਸੰਗਤ ਨੂੰ ਬੇਨਤੀ ਹੈ ਤੇ ਪਹੁੰਚੋ। ਭਗਤ ਰਵਿਦਾਸ ਜੀ ਦੀ ਫੋਟੋ ਤੇ ਮਾਤਾ ਸ਼ੇਰਾਂ ਵਾਲਿਆਂ ਦੇ ਫੋਟੋ, ਹਨੂਮਾਨ ਚਾਲੀਸਾ, ਦੁਰਗਾ ਚਾਲੀਸਾ ਦੀਆਂ ਪੋਥੀਆਂ ਆਹ ਵੇਖੋ ਵੀਰ ਜੀ ਕੋਲ, ਇਹ ਵੀ ਇੱਥੋਂ ਹੀ ਚੱਕੀਆਂ ਮੈਂ ਆਣ ਕੇ। ਤੇ ਇਹ ਕਰਕੇ ਆਜੋ, ਪਹੁੰਚੋ ਸਾਰੀ ਸੰਗਤ, ਸਹਿਯੋਗ ਪਾਓ। ਸਾਡਾ ਫਰਜ਼ ਅਸਾਂ ਨਿਭਾਉਣਾ, ਤੁਹਾਡਾ ਫਰਜ਼ ਤੁਸਾਂ ਨਿਭਾਉਣਾ। ਅਸੀਂ ਆਪਣੇ ਗੁਰੂ ਲਈ ਡਟੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੈਰ, ਇਸ ਬੇਅਦਬੀ ਦੀ ਘਟਨਾ ਤੋਂ ਬਾਅਦ ਇਸ ਦੇ ਉੱਤੇ ਸਿਆਸਤ ਵੀ ਗਰਮਾਈ ਹੋਈ ਹੈ, ਜਿਨ੍ਹਾਂ ਦੇ ਵੱਲੋਂ ਇਸ ਘਟਨਾ ਦੀ ਨਿੰਦਿਆ ਕੀਤੀ ਗਈ। ਆਓ ਸੁਣਦੇ ਹਾਂ।
ਮੈਨੂੰ ਹੁਣੇ ਹੀ ਪਤਾ ਲੱਗਿਆ ਕਿ ਆਪਣੇ ਨਕੋਦਰ 'ਚ ਜਿਹੜੇ ਕਮਲ ਹਸਪੀਟਲ ਵਾਲੀ ਰੋਡ ਤੇ ਇੱਕ ਬੜੀ ਮਾੜੀ ਘਟਨਾ ਘਟੀ ਆ ਕਿ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਬਾਣੀ, ਸੁਖਮਨੀ ਸਾਹਿਬ ਦਾ ਗੁਟਕਾ ਸਾਹਿਬ ਤੇ ਕੁਝ ਹੋਰ ਧਾਰਮਿਕ ਪੁਸਤਕਾਂ ਪੁਸਤਕਾਂ ਉੱਥੇ ਉਹਦੀ ਬੇਅਦਬੀ ਹੋਈ ਹੈ। ਤੇ ਮੇਰੇ ਹੁਣੇ ਪੱਤਰਕਾਰ ਸਾਹਿਬਾਨ ਨਾਲ ਗੱਲ ਹੁੰਦੀ ਸੀ ਤੇ ਉਹਨਾਂ ਨੇ ਦੱਸਿਆ ਕਿ ਹੋਰ ਵੀ ਕਾਫੀ ਧਾਰਮਿਕ ਪੁਸਤਕਾਂ ਦੇ ਨਾਲ, ਗੁਟਕਾ ਸਾਹਿਬ ਦੇ ਨਾਲ ਤੇ ਹੋਰ ਜਿਹੜੇ ਆਪਾਂ ਦੂਜੇ ਧਾਰਮਿਕ ਚਿੰਨ੍ਹ ਹੁੰਦੇ ਆ, ਉਹਨਾਂ ਦੀ ਵੀ ਬੇਅਦਬੀ ਹੋਈ ਆ। ਤੇ ਮਾੜੀ ਗੱਲ ਆ, ਬੜੇ ਗਲਤ ਅਨਸਰ ਜਿਹੜੇ ਇਹੋ ਜਿਹੇ ਪੰਜਾਬ ਦੀ ਸ਼ਾਂਤੀ ਭੰਗ ਕਰਨਾ ਚਾਹੁੰਦੇ ਆ, ਕਿਉਂਕਿ ਇਹ ਕੋਈ ਰਾਜਨੀਤੀ ਕਰਨ ਦਾ ਮੁੱਦਾ ਨਹੀਂ, ਇਹ ਸਾਡੇ ਸਰਬ ਸਾਂਝੇ ਗੁਰੂਆਂ ਦੀ ਗੁਰਬਾਣੀ ਆ। ਇਹ ਹਰ ਇੱਕ ਨੂੰ ਜਿੰਨਾ ਸਤਿਕਾਰ ਕੀਤਾ ਜਾਵੇ ਓਨਾ ਥੋੜ੍ਹਾ। ਸੋ ਸਾਡਾ ਤਾਂ ਪੰਜਾਬ ਗੁਰੂ ਪੀਰਾਂ ਦੀ ਧਰਤੀ ਆ ਤੇ ਕੁਝ ਮਾੜੇ ਅਨਸਰਾਂ ਵੱਲੋਂ ਪੰਜਾਬ ਦਾ ਮਾਹੌਲ ਖਰਾਬ ਕਰਨਾ ਤੇ ਇਹ ਬੜੇ ਮੰਦਭਾਗੀ ਗੱਲ ਆ। ਸੋ ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ, ਹੁਣੇ ਮੇਰੇ ਡੀਐਸਪੀ ਸਾਹਿਬ ਨਾਲ ਵੀ ਗੱਲ ਹੋ ਕੇ ਹਟੀ ਆ ਤੇ ਉਹ ਕਹਿੰਦੇ ਬੰਦੇ ਅਸੀਂ ਟਰੇਸ ਕਰ ਰਹੇ ਹਾਂ। ਅਸੀਂ ਉਹਨਾਂ ਨੂੰ ਹੱਥ ਜੋੜ ਕੇ ਅਪੀਲ ਕਰਦੇ ਹਾਂ ਪ੍ਰਸ਼ਾਸਨ ਨੂੰ, ਪੁਲਿਸ ਨੂੰ, ਕਿ ਉਹ ਛੇਤੀ ਤੋਂ ਛੇਤੀ ਇਹਨਾਂ ਨੂੰ ਟਰੇਸ ਕਰਕੇ ਇਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ, ਸੋ ਕਿ ਜਿੱਥੇ ਸਾਡੇ ਪਹਾ- ਪੰਜਾਬ ਦਾ ਮਾਹੌਲ ਨਾ ਖਰਾਬ ਹੋਵੇ, ਸਾਡੇ ਗੁਰੂਆਂ ਦੀ ਗੁਰਬਾਣੀ ਜਿਹੜੀ ਹੈਗੀ ਆ ਉਹਦਾ ਸਤਿਕਾਰ ਜਿਵੇਂ ਹੁੰਦਾ ਤੇ ਉਦੋਂ ਵੀ ਵੱਧ ਚੜ੍ਹ ਕੇ ਸਤਿਕਾਰ ਹੋਵੇ ਤੇ ਕਿਸ ਐਡੀ ਸਖਤ ਸਜ਼ਾ ਦੇਣੀ ਚਾਹੀਦੀ ਹੈ ਕਿ ਕਿਸੇ ਦੀ ਜੁਰਤ ਨਾ ਹੋਵੇ। ਸੋ ਮੈਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦਾ, ਅਪੀਲ ਕਰਦਾ, ਮੈਂ ਹਲਕੇ ਦੇ ਐਮਐਲਏ ਬੀਬੀ ਇੰਦਰਜੀਤ ਕੌਰ ਮਾਨ ਨੂੰ ਵੀ ਅਪੀਲ ਕਰਦਾ ਕਿ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਾ ਕੇ, ਕਿਉਂਕਿ ਸਰਕਾਰ ਤੁਹਾਡੀ ਆ, ਤੁਸੀਂ ਇਹਨਾਂ ਤੇ ਕਾਰਵਾਈ ਕਰਾਉਣੀ ਆ। ਅਸੀਂ ਤਾਂ ਸਿਰਫ ਜੇ ਤੁਸੀਂ ਨਹੀਂ ਕਰੋਗੇ ਚੌਵੀ ਘੰਟੇ ਦੇ ਵਿੱਚ ਵਿੱਚ ਤਾਂ ਅਸੀਂ ਤਾਂ ਧਰਨਾ ਦੇਵਾਂਗੇ, ਕਿਉਂਕਿ ਸਾਡੇ ਗੁਰੂ ਦੀ ਗੱਲ ਆ। ਸੋ ਇਹੀ ਮੈਂ ਬੇਨਤੀ ਕਰਦਾ ਕਿ ਇਹਦੇ ਤੇ ਸਖਤ ਤੋਂ ਸਖਤ ਕਾਰਵਾਈ ਆ। ਤੇ ਹੁਣੇ ਡਿਪਟੀ ਸਾਹਿਬ ਨਾਲ ਕੁਝ ਚੰਦ ਮਿੰਟ ਪਹਿਲਾਂ ਮੇਰੀ ਗੱਲ ਹੋ ਕੇ ਹਟੀ ਆ ਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ, ਤੇ ਆ ਮੈਂ ਤੁਹਾਨੂੰ ਵੀਡੀਓ ਵੀ ਦਿਖਾ ਦਿੰਦਾ ਕਿ ਵਿਸ਼ਵਾਸ ਦਿਵਾ ਦਿਖਾਇਆ ਆ ਲਿਆਇਓ ਯਾਰ। ਕਿ ਉਹ ਡਿਪਟੀ ਸਾਹਿਬ ਜਿਹੜਾ ਕਹਿੰਦੇ ਅਸੀਂ ਇਹ 'ਤੇ ਕਾਰਵਾਈ ਕਰਦੇ ਹਾਂ।
ਹੈਲੋ,
ਹੈਲੋ, ਹਾਂਜੀ ਡਿਪਟੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਐਡਵੋਕੇਟ ਰਾਜਕਮਲ ਬੋਲ ਰਿਹਾ ਜੀ, ਬੀਬੀ ਰਾਜਵਿੰਦਰ ਕੌਰ ਭੁੱਲਰ ਐਕਸ ਐਮਐਲਏ ਨੂਰਮਹਿਲ ਜੀ ਦਾ ਬੇਟਾ ਜੀ। ਹਾਂਜੀ, ਹੋਰ ਠੀਕ ਹੋ ਜੀ? ਹਾਂਜੀ, ਮੈਂ ਜਿਹੜੀ ਬੇਅਦਬੀ ਹੋਈ ਹੈ ਜੀ ਉਹਦੇ ਸੰਬੰਧ ਚ ਪੁੱਛਣਾ ਸੀ ਤੁਹਾਨੂੰ,
ਹਾਂਜੀ।
ਤੇ ਉਹਦੇ ਆਪਾਂ ਕੋਈ ਕੀਤੀ ਪ- ਕਾਰਵਾਈ ਜੀ ਨਹੀਂ?
ਹਾਂਜੀ ਹਾਂਜੀ, ਓਕੇ, ਬਿਲਕੁਲ ਜੀ, ਅਸੀਂ ਅਸੀਂ ਕਰ ਰਹੇ ਹਾਂ ਇਨਵੈਸਟੀਗੇਟ, ਅਜੇ ਵੀ ਉੱਥੇ ਹੀ ਬੈਠੇ ਕਰ ਰਹੇ ਹਾਂ ਜੀ।
ਅੱਛਾ ਜੀ, ਕੌਣ ਕੌਣ ਕੋਈ ਆਇਆ, ਉਹ ਟਰੇਸ ਹੋਇਆ ਜੀ ਕੋਈ ਕਿਵੇਂ?
ਕਰ ਲੱਗੇ ਹਾਂ ਜੀ, ਦੇਖ ਰਹੇ ਹਾਂ ਸਾਰਾ ਜੀ, ਚਲੋ ਅਸੀਂ ਕਰ ਰਹੇ ਹਾਂ।
ਅੱਛਾ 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 ਜੀ, ਚਲੋ ਸਖਤ ਐਕਸ਼ਨ ਲੈਣਾ ਚਾਹੀਦਾ ਭਾਜੀ, ਹੈ ਨਾ?
ਹਾਂਜੀ ਹਾਂਜੀ, ਵਧੀਆ।
ਹਾਂ, ਚਲੋ।
ਕਾਰਨ ਕਦੀ ਨਹੀਂ ਮਾੜਾ ਜੀ।
ਬਿਲਕੁਲ ਜੀ, ਬਿਲਕੁਲ, ਹਾਂਜੀ ਹਾਂਜੀ।
ਖੈਰ ਦੇਖਿਆ ਜਾਵੇ ਤਾਂ ਲਗਾਤਾਰ ਅਜਿਹੀਆਂ ਬੇਅਦਬੀ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਜੇਕਰ ਤੁਸੀਂ ਘਰ ਦੇ ਵਿੱਚ ਪਵਿੱਤਰ ਗੁਟਕਾ ਸਾਹਿਬ ਜਾਂ ਕੋਈ ਪੋਥੀ ਸਾਹਿਬ ਜਾਂ ਧਾਰਮਿਕ ਤਸਵੀਰਾਂ ਨਹੀਂ ਰੱਖ ਸਕਦੇ ਤਾਂ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਨਾ ਸੁੱਟਿਆ ਕਰੋ ਕਿ ਇਸ ਦੇ ਨਾਲ ਜਿਹੜੇ ਕਿ ਧਰਮ ਦੀ ਬੇਅਦਬੀ ਹੋਵੇ। ਜੇਕਰ ਤੁਸੀਂ ਨਹੀਂ ਰੱਖਣਾ ਚਾਹੁੰਦੇ, ਜੇਕਰ ਤੁਹਾਡੇ ਕੋਲ ਘਰ ਦੇ ਵਿੱਚ ਗੁਟਕਾ ਸਾਹਿਬ ਪਏ ਨੇ ਤਾਂ ਤੁਸੀਂ ਕਿਸੇ ਅ, ਗੁਰਦੁਆਰਾ ਸਾਹਿਬ ਦੇ ਵਿੱਚ ਵੀ ਉਹਨਾਂ ਨੂੰ ਦੇ ਸਕਦੇ ਹੋ, ਪਰ ਇਸ ਤਰੀਕੇ ਦੇ ਨਾਲ ਉਹਨਾਂ ਨੂੰ ਨਹਿਰ ਕੰਢੇ ਸੁੱਟਣਾ ਜਾਂ ਫਿਰ ਗੰਦੀਆਂ ਥਾਵਾਂ ਦੇ ਉੱਤੇ ਸੁੱਟਣਾ, ਇਸ ਦੇ ਨਾਲ ਬੇਅਦਬੀ ਹੁੰਦੀ ਹੈ, ਜੋ ਕਿ ਬੇਹੱਦ ਨਿੰਦਣਯੋਗ ਹੈ। Bureau report, Chhankata news.